बाय कर दो मम्मा को, बाय। चलो फिर नाम बता दो इसका क्या है। ये पकड़ो, लो, ये लो, पकड़ लो, ये ले ले ले, ये पकड़ ले, पकड़ ले, पकड़ ले, पकड़ो पकड़ो पकड़ो। ਇੱਕ ਵਕਤ ਦੀ ਮਾਰੀ ਹੋਈ ਪਰਦੇਸਣ ਭੈਣ ਸੁਪਨਿਆਂ ਦੇ ਘਰ ਪਹੁੰਚੀ ਹੈ। ਨਾਲ ਇਹਦੇ ਇੱਕ ਨਿੱਕਾ ਜਿਹਾ ਬੱਚਾ ਜਿਹੜਾ ਹਜੇ ਬੋਲ ਨਹੀਂ ਸਕਦਾ, ਹਜੇ 1 ਸਾਲ ਦਾ ਸ਼ਾਇਦ ਹੋ ਗਿਆ ਜਾਂ 1-2 ਮਹੀਨੇ ਉੱਪਰ ਥੱਲੇ ਹੋ ਸਕਦਾ। ਭੈਣ ਦੋਰਾਹੇ ਸ਼ਹਿਰ ਤੋਂ ਮਿਲੀ ਹੈ, 3J dhaba ਉੱਥੇ ਦੋਰਾਹੇ, ਉਹਦੇ ਬਾਹਰ ਇਹ ਪਿਛਲੇ 2 ਦਿਨਾਂ ਤੋਂ ਪਈ ਸੀਗੀ ਪੁਲ ਦੇ ਥੱਲੇ। ਲੋਕ ਦੱਸਦੇ ਸੀ ਵੀ ਜਦੋਂ ਇਹ ਬੱਚਾ ਰੋਂਦਾ ਸੀ ਤਾਂ ਫਿਰ ਇਹ ਕੁੱਟਦੀ ਸੀ ਬੱਚੇ ਨੂੰ। ਦੱਸਣ ਵਾਲਿਆਂ ਦੇ ਵੀ ਦੰਦੀ ਵੱਢਦੀ ਸੀ ਸ਼ਾਇਦ।
ਹਾਂਜੀ ਹਾਂਜੀ ਹਾਂਜੀ, ਇੱਦਾਂ ਹੀ।
ਬੋਲ ਕੇ ਕੁਝ ਨਹੀਂ ਦੱਸ ਰਹੀ ਭੈਣ। ਅਸੀਂ ਕਾਫੀ ਕੋਸ਼ਿਸ਼ ਕੀਤੀ। क्या नाम है जी? किसका नाम है बहन जी? कहाँ की रहने वाली हो? हैं? बता दो बहन, तुम कहाँ से आई थी? ਤੇ ਇਹ ਭੈਣ ਦੀ ਦਿਮਾਗੀ ਸਥਿਤੀ ਇੰਨੀ ਕਿ ਜ਼ਿਆਦਾ ਅਪਸੈਟ ਆ ਵੀ ਇਹ ਆਪਣੇ ਆਪ ਨੂੰ ਐਕਸਪਲੇਨ ਨਹੀਂ ਕਰ ਸਕਦੀ, ਦੱਸ ਵੀ ਨਹੀਂ ਪਾ ਰਹੀ ਆਪਣੇ ਆਪ ਬਾਰੇ ਵੀ ਮੈਂ ਕੌਣ ਆ।
आप कहाँ से हो? हैं? कहाँ से रहते हो आप? कहाँ जाना है आपने?
ਖਾਲਸਾ waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਦੋਰਾਹੇ ਸ਼ਹਿਰ, ਜੀਟੀ ਰੋਡ ਆ ਜੀ ਇਹ, ਤੇ ਇੱਥੇ ਇੱਕ ਢਾਬਾ, ਇਹ 3J dhaba, ਇਹ ਓਨਰ ਨੇ, ਇਹਨਾਂ ਦਾ ਬਹੁਤ ਧੰਨਵਾਦ ਹੈ। 2-3 ਦਿਨ ਤੋਂ ਕੁੜੀ ਇੱਥੇ ਰਹਿ ਰਹੀ ਆ ਤੇ ਸਾਡੇ ਪੁਲਿਸ ਮੁਲਾਜ਼ਮਾਂ ਦਾ ਵੀ, ਦੀਦੀ ਉਹਨਾਂ ਦਾ ਬਹੁਤ ਧੰਨਵਾਦ ਹੈ, ਇਹਨਾਂ ਦੀ ਸਪੈਸ਼ਲ ਕੇਅਰ ਕਰ ਰਹੇ ਨੇ। ਤੇ ਸਾਨੂੰ ਕਾਲ ਆਈ ਸੀਗੀ ਕਿ ਇੱਥੇ ਇੱਕ ਲਵਾਰਸ ਹਾਲਤ 'ਚ ਕੁੜੀ ਇੱਕ ਆਪਣੇ ਬੱਚੇ, ਛੋਟੇ ਜਿਹੇ ਬੱਚੇ ਨਾਲ ਪਈ ਹੈ। ਇਹ ਭੈਣ ਦਾ ਕੁਝ ਨਹੀਂ ਪਤਾ ਕਿੱਥੋਂ ਭਟਕ ਕੇ ਆਈ ਆ ਵਿਚਾਰੀ, ਕਿਹੜੇ ਹਾਲਾਤਾਂ 'ਚ ਹੈ, ਕੀ ਹੋਇਆ ਇਹਦੇ ਨਾਲ, ਕਿਹਦਾ ਬੱਚਾ ਇਹ, ਕੋਈ ਸਟੋਰੀ ਕੁਝ ਨਹੀਂ ਪਤਾ। ਇਹ ਬੋਲਦੀ ਨਹੀਂ ਹੈਗੀ ਨਾ, ਇਹ ਕਹਿੰਦੇ ਆ ਵੀ ਇਹ 3 ਦਿਨ ਤੋਂ ਸੁੱਤੀ ਆ, ਨਾ ਇਹਨੇ ਕੁਝ ਖਾਧਾ ਪੀਤਾ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ ਜੀ, ਸੌਰੀ ਥੋੜਾ ਜਿਹਾ ਅਸੀਂ ਬਿਜੀ ਸੀ, ਲੇਟ ਹੋ ਗਏ ਹਾਂ। ਤੁਹਾਡਾ ਕੀ ਨਾਮ ਬਾਈ ਜੀ?
ਮੇਰਾ ਰਵਿੰਦਰ ਸਿੰਘ।
ਰਵਿੰਦਰ ਸਿੰਘ। ਨਤੀਸ਼ ਚੌਧਰੀ। ਸਤਿ ਸ਼੍ਰੀ ਅਕਾਲ ਭੈਣੇ। ਰੀਤੂ ਰਾਣੀ, thank you ਪਹਿਲਾਂ ਤਾਂ ਤੁਹਾਡਾ, ਤੁਸੀਂ ਇੱਥੇ ਆਏ ਹੋ। ਹੋਰ ਗਿੰਨੀ ਵੀਰੇ ਠੀਕ ਹੈ? ਹੋਰ ਇਸ਼ੂ?
ਬਸ ਠੀਕ ਹੈ।
ਹੋਰ ਛੋਟੇ ਵੀਰੇ ਠੀਕ ਠਾਕ ਹੋ? ਤੇ ਇਹ ਕਿੱਥੇ ਮਿਲੀ ਜੀ ਭੈਣ ਇਹ?
ਇਹ ਜੀ 3J ਢਾਬੇ ਆ, ਦੋਰਾਹਾ ਜੀਟੀ ਰੋਡ ਤੇ ਪੈਂਦਾ। ਜਦੋਂ ਦੋਰਾਹੇ ਦਾ ਇਧਰੋਂ ਲੁਧਿਆਣੇ ਕੰਨੀਓ ਜਾਈਏ, ਦੋਰਾਹੇ ਦਾ ਪੁਲ ਚੜੀਏ, ਉੱਥੇ ਇੱਕ ਔਰ 3J dhaba GT road ਤੇ ਪ੍ਰੋਪਰ।
ਉੱਤਰ ਕੇ, ਪੁਲ ਉੱਤਰ ਕੇ?
ਨਹੀਂ, ਪੁਲ ਉਤਰ ਕੇ ਨਹੀਂ, ਪੁਲ ਚੜਨ ਤੋਂ ਪਹਿਲਾਂ।
ਚੜਨ ਤੋਂ ਪਹਿਲਾਂ।
ਪਹਿਲਾਂ, ਹਾਂਜੀ।
ਉਧਰੋਂ ਕਿ ਇਧਰੋਂ?
ਇਹ ਜਦੋਂ ਲੁਧਿਆਣੇ ਤੋਂ ਦੋਰਾਹੇ ਕੰਨੀ ਨੂੰ ਜਾਈਏ।
ਰਾਹ ਕਰਨੀ ਚਾਹੀਦੀ, ਠੀਕ ਆ।
ਇਹ 2 ਕੁ ਦਿਨ ਪਹਿਲਾਂ ਨਾ ਇਹ ਜਿਵੇਂ ਰਾਤ ਨੂੰ ਕੋਈ ਪੇਸ਼ੈਂਟ ਛੱਡਣ ਗਿਆ ਸੀਗਾ, ਪੇਸ਼ੈਂਟ ਛੱਡਣ ਗਿਆ ਸੀ ਤੇ ਉਦੋਂ ਬੈਠੀ ਸੀ। ਮੈਂ ਕਿਹਾ ਚਲੋ ਵੈਸੇ ਹੀ ਕੋਈ ਆ ਜਾਂਦਾ ਵਾ ਵੀ ਚਲੇ ਜਾਊਗੀ ਇਹ, ਹੈ ਨਾ, ਵੀ ਕਈਆਂ ਨੂੰ ਹੁੰਦਾ ਵੀ ਇੱਥੇ ਛੱਡ ਕੇ, ਪਰ ਉਹ ਗਈ ਨਹੀਂ। ਇਹ 2 ਦਿਨ ਤੋਂ ਨਾ ਕੁਝ ਬੋਲੀ ਆ, ਇੱਕ ਵੀ ਲਫ਼ਜ਼। ਇਹ ਆਪਣੇ ਬੱਚੇ ਨਾਲ ਆ, ਇਹ ਹਾਈਪਰ ਹੋ ਜਾਂਦੀ ਆ, ਬੱਚੇ ਨੂੰ ਕੁੱਟਣ ਲੱਗ ਜਾਂਦੀ ਆ ਵਿੱਚ। ਨਾ ਇਹਨੇ ਕੁਝ ਵੀ ਖਾਧਾ, ਇੰਨੀ ਵੀਕ ਹੋ ਗਈ, ਖੜ ਵੀ ਨਹੀਂ ਹੋ ਰਿਹਾ ਤੋਂ।
ਨਾਮ ਦੱਸਿਆ ਕੁਛ ਨੇ?
ਇਹਨੇ ਬਾਂਹ ਤੇ ਮਨਜੀਤ ਲਿਖਿਆ ਹੋਇਆ ਜੀ ਇਹਨਾਂ ਦੀ, ਤੇ ਇਹਨੂੰ ਵੀ ਪਤਾ ਲੱਗ ਗਿਆ ਵੀ ਇਹ ਪੰਜਾਬਣ ਆ ਜਾਂ ਹੋਰ ਕੋਈ।
ਮਨਜੀਤ, ਮਨਜੀਤ ਭੈਣੇ, ਸਤਿ ਸ੍ਰੀ ਅਕਾਲ। ਕੁੜੇ ਮਨਜੀਤ, ਸਤਿ ਸ੍ਰੀ ਅਕਾਲ। ਮਨਜੀਤ ਭੈਣੇ, ਇਹ ਮਨਜੀਤ, ਇਹਦਾ ਕੀ ਨਾਮ ਹੈ ਬੱਚੇ ਦਾ? ਤੇਰਾ ਕੀ ਨਾਮ ਹੈ? क्या नाम है तेरा? लड़का कि लड़की है जी? लड़का वा? हाँ, तुम्हारा क्या नाम है? चुन्नी ले ला बेटा, चुन्नी ले ला, चुन्नी ले ला, ले ला चुन्नी।
क्या हुआ?
कैसा है? क्या क्या?
पैसा रखो।
गलत पीछे छोड़ना था बाबा, यहाँ पे
क्या था?
तुम्हारा नाम क्या है? हैं? सरस्वती? क्या नाम है तुम्हारा? नाम क्या है दीदी तेरा? कपड़ा चाहिए? ਭੈਣੇ ਤੇ अपना नाम लिखो, अपना नाम लिख के दिखाओ इधर, अपना नाम लिख दो इधर। पकड़ो पकड़ो पेन, पकड़ो पकड़ो जी, पेन पकड़ो, पेन पेन पकड़ो दीदी, पकड़ो पेन, पकड़ लो, पकड़ो, लिख दो, ले पकड़ ले भैने, लिख ले मेरी भैन, लिख ले, लिख दो, नाम लिख दो, अपना नाम लिख दो, हम तेरे घर भेज देंगे तेरे को। घर जाना है ना? घर जाना है, घर जाना है। बच्चे का नाम क्या है? बच्चे का नाम क्या है? बच्चे का नाम क्या है बहन? हैं? ये किसका नाम है बाजू पे लिखा हुआ है जी? ये किसका नाम है? किसका नाम है जी? लिफाफे जी पा दो पैसे। आ जाओ बेटा, आ जाओ, आ जाओ मेरा बेटा, आ जाओ। बाय बाय कर दो मम्मा को, बाय कर दो मम्मा को, बाय। चलो फिर नाम बता दो इसका क्या है। ये पकड़ो, लो, ये लो, पकड़ लो, ये ले ले ले, ये पकड़ ले, पकड़ ले, पकड़ ले, पकड़ो पकड़ो पकड़ो। क्या नाम है इसका बताओ दीदी, इसका नाम क्या है बहन? इसका नाम क्या है?
नाम बता दे, नाम बता दे, तेरे को बच्चा दे देगा।
क्या नाम है इसका? क्या नाम है इसका? इसका नाम क्या है? क्या नाम है इसका? बाय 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 कर दो मम्मा, बाय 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 कर दो, बाय बाय कर दो। फिर ले जाऊं, ले जाऊं बहन? ठीक है फिर।
नहीं,
फिर नाम बताओ,
उसको नहीं लीजिएगा।
नाम क्या है इसका? क्या नाम है इसका? ठीक है बहन, okay, bye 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 bye.
छोड़ दे।
मम्मी का नाम क्या है? तुम्हारा नाम क्या है? क्या नाम है तुम्हारा? अरे, टॉफी खानी है? कैंडी खाएगा क्या?
नाम क्या है?
आपका नाम क्या है?
कैंडी खाएगा?
आपका नाम क्या है?
कैंडी खाएगा जी? Candy, candy, candy. Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਿਵੇਂ ਤੁਸੀਂ ਦੇਖ ਰਹੇ ਹੋ, ਇੱਕ ਵਕਤ ਦੀ ਮਾਰੀ ਹੋਈ ਪਰਦੇਸਣ ਭੈਣ ਸੁਪਨਿਆਂ ਦੇ ਘਰ ਪਹੁੰਚੀ ਹੈ। ਨਾਲ ਇਹਦੇ ਇੱਕ ਨਿੱਕਾ ਜਿਹਾ ਬੱਚਾ ਜਿਹੜਾ ਹਜੇ ਬੋਲ ਨਹੀਂ ਸਕਦਾ, ਹਜੇ 1 ਸਾਲ ਦਾ ਸ਼ਾਇਦ ਹੋ ਗਿਆ ਜਾਂ 1-2 ਮਹੀਨੇ ਉੱਪਰ ਥੱਲੇ ਹੋ ਸਕਦਾ, ਪਰ ਹਜੇ ਬੋਲਦਾ ਨਹੀਂ। ਦੰਦ ਆ ਗਏ ਤੇਰੇ? ਦੰਦ ਆ ਗਏ? ਦਿਖਾਈ। ਹਾਂ, ਦੰਦ ਆਏ ਹੋਏ ਆ ਜੀ, 1 ਸਾਲ ਤੋਂ ਉੱਪਰ ਆ। ਤੇ ਇਹ ਭੈਣ ਦੋਰਾਹੇ ਸ਼ਹਿਰ ਤੋਂ ਮਿਲੀ ਆ, 3J dhaba ਉੱਥੇ ਦੋਰਾਹੇ, ਉਹਦੇ ਬਾਹਰ ਇਹ ਪਿਛਲੇ 2 ਦਿਨਾਂ ਤੋਂ ਪਈ ਸੀਗੀ ਪੁਲ ਦੇ ਥੱਲੇ। ਉਹ ਢਾਬੇ ਵਾਲੇ ਵੀਰ ਨੇ ਕੱਲ ਰਾਤ ਸਾਨੂੰ ਵੀ ਵੀਡੀਓ ਬਣਾ ਕੇ ਭੇਜੀ। ਫਿਰ ਸਾਡੇ ਟੀਮ ਦਾ ਮੈਂਬਰ ਇਸ਼ੂ ਇਸ਼ਪ੍ਰੀਤ, ਇਹਦੇ ਨਾਲ ਵੀ ਸਾਡੀ ਗੱਲ ਹੋਈ। ਪਰ ਅੱਜ ਸਵੇਰੇ ਦੋਰਾਹਾ ਪੁਲਿਸ ਨੇ ਇੱਕ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਤੇ 3J ਢਾਬੇ ਦੇ ਮਾਲਕ ਨੇ ਪਹਿਲਾਂ ਪੁਲਿਸ ਨੂੰ ਕਾਲ ਕੀਤੀ ਤੇ ਫਿਰ ਪੁਲਿਸ ਸਟੇਸ਼ਨ ਤੋਂ ਦੋਰਾਹੇ ਤੋਂ ਵੀਰ ਜੀ ਹੁਣੀ ਆਏ, ਰਵਿੰਦਰ ਸਿੰਘ ਜੀ, ਨਤੀਸ਼ ਚੌਧਰੀ ਜੀ ਤੇ ਰੀਤੂ ਰਾਣੀ ਭੈਣ। ਇਹਨਾਂ ਨੇ ਤਿੰਨੋਂ ਮੁਲਾਜ਼ਮਾਂ ਨੇ ਇਸ ਭੈਣ ਨੂੰ ਉੱਥੋਂ ਰੈਸਕਿਊ ਕੀਤਾ। ਰੈਸਕਿਊ ਕਰਕੇ ਲਿਜਾ ਕੇ ਇਹਦਾ ਪਹਿਲਾਂ ਤਾਂ ਲੀੜੇ ਕੱਪੜੇ ਬਦਲੇ। ਬੱਚਾ ਭੁੱਖਾ ਸੀਗਾ। ਲੋਕ ਦੱਸਦੇ ਸੀ ਵੀ ਜਦੋਂ ਇਹ ਬੱਚਾ ਰੋਂਦਾ ਸੀ ਤਾਂ ਫਿਰ ਇਹ ਕੁੱਟਦੀ ਸੀ ਬੱਚੇ ਨੂੰ। ਦੱਸਣ ਵਾਲਿਆਂ ਦੇ ਵੀ ਦੰਦੀ ਵੱਢਦੀ ਸੀ ਸ਼ਾਇਦ ਨਾ, ਵੀ ਬੱਚੇ ਦੇ ਦੰਦੀਆਂ ਵੱਢਦੀ ਸੀ ਜਦੋਂ ਬੱਚਾ ਰੋਣੋਂ ਨਹੀਂ ਸੀ ਹਟਦਾ।
ਹਾਂਜੀ, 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 ਇਦਾਂ ਹੀ ਦੱਸਿਆ ਜੀ।
ਬੱਚਾ ਤਾਂ ਬੱਚਾ ਵਾ, ਤੇ ਇਹ ਭੈਣ ਠੀਕ ਨਹੀਂ ਹੈਗੀ ਵਿਚਾਰੀ। ਤਾਂ ਫਿਰ ਪੁਲਿਸ ਨੇ ਆਪਣਾ ਕੰਮ ਕੀਤਾ। ਰੀਤੂ ਰਾਣੀ ਭੈਣ ਨੇ, ਫੀਮੇਲ ਕਾਂਸਟੇਬਲ, ਇਹਨਾਂ ਨੇ ਬੱਚੇ ਨੂੰ ਲੀੜੇ ਕੱਪੜੇ ਪਵਾਏ, ਇਹਨੂੰ ਉੱਥੋਂ ਬੋਟਲ ਲੈ ਕੇ ਪਲਾਸਟਿਕ ਦੀ, ਉਹਦੇ ਰਾਹੀਂ ਦੁੱਧ ਪਿਲਾਇਆ। ਫਿਰ ਜੋ ਕਾਨੂੰਨੀ ਕਾਰਵਾਈ ਹੁੰਦੀ ਹੈ, ਐਸਡੀਐਮ ਸਾਹਿਬ ਦੇ ਪੇਸ਼ ਕੀਤਾ ਜੀ, ਐਸਡੀਐਮ ਸਾਹਿਬ ਦੇ ਹਨਾ, ਉੱਥੋਂ ਆਗਿਆ ਲੈ ਕੇ ਪ੍ਰੋਪਰ ਫਿਰ ਇਹਨਾਂ ਨੇ ਸੁਪਨਿਆਂ ਦੇ ਘਰ ਦਾ ਮਨੁੱਖਤਾ ਦੀ ਸੇਵਾ ਦਾ ਜਿਹੜਾ ਉੱਥੋਂ ਪਰਮਿਸ਼ਨ ਲੈ ਲਈ, ਉੱਥੋਂ ਚਲਾਨ ਕਟਾ ਲਿਆ ਵੀ ਉੱਥੇ ਜਮ੍ਹਾਂ ਕਰਾ ਕੇ ਆਉਣਾ, ਉੱਥੇ ਦਾਖਲ ਕਰਾ ਕੇ ਆਉਣਾ ਇਸ ਭੈਣ ਨੂੰ। ਤੇ ਹੁਣ ਨਾਲ ਸਾਡੇ ਗਿੰਨੀ ਵੀਰਾ ਵਾ ਦੋਰਾਹੇ ਤੋਂ, ਇਸ਼ਪ੍ਰੀਤ ਆ ਤੇ ਵੀਰਾ ਹੈਂ?
ਸਿੰਮੂ ਹੈ, ਸਿੰਮੂ ਹੈ ਦਾ ਐਂਬੂਲੈਂਸ।
ਸਿੰਮੂ ਵੀਰਾ ਐਂਬੂਲੈਂਸ ਵਾਲਾ ਵੀਰ, ਤੇ ਨਾਲ ਇਹ ਤਿੰਨੋਂ ਪੁਲਿਸ ਮੁਲਾਜ਼ਮ ਇੱਥੇ ਪਹੁੰਚੇ ਨੇ। ਇਸ ਭੈਣ ਨੂੰ ਜੇ ਤਾਂ ਕੋਈ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਕਰੋ, ਸਾਡੇ ਨੰਬਰ ਸਕਰੀਨ ਤੇ ਦਿੱਤੇ ਹੋਏ ਨੇ। ਜੇ ਕੋਈ ਨਹੀਂ ਪਹਿਚਾਣਦਾ ਤਾਂ ਪਲੀਜ਼ ਸ਼ੇਅਰ ਕਰੋ ਵੀਡੀਓ ਨੂੰ, ਤਾਂ ਜੋ ਆਪਾਂ ਨੂੰ ਇਸ ਨਿੱਕੇ ਜਿਹੇ ਬੱਚੇ ਬਾਰੇ ਤੇ ਇਸ ਭੈਣ ਦੇ ਅਤੀਤ ਬਾਰੇ ਕੁਝ ਪਤਾ ਲੱਗ ਸਕੇ ਵੀ ਇਹ ਕੌਣ ਆ, ਇਹ ਕਿੱਥੋਂ ਆਈ ਆ, ਕਿਉਂ ਇਹਦੇ ਇਦਾਂ ਦੇ ਹਾਲਾਤ ਬਣੇ ਆ। ਵਾਲ ਵੀ ਇਹਦੇ ਜਿਵੇਂ ਕੋਈ ਜਟਾਂ ਵਗੈਰਾ ਬਣ ਗਈਆਂ ਹੁੰਦੀਆਂ, ਇਦਾਂ ਹੀ ਉੱਪਰ ਨੀਚੇ ਕੱਟੇ ਹੋਏ ਨੇ, ਜਿਵੇਂ ਹੱਥ ਨਾਲ ਹੀ ਫੜ ਕੇ ਕਿਸੇ ਨੇ ਗੁੱਤ ਕੱਟਤੀ ਹੁੰਦੀ ਆ। ਤੇ ਇੱਕ ਇਹਦੀ ਬਾਂਹ ਦੇ ਉੱਤੇ ਭੈਣ ਦੇ ਇੱਥੇ ਮਨਜੀਤ ਲਿਖਿਆ ਹੋਇਆ, MANJIT, ਹੈ ਨਾ? ਤੇ ਬੋਲ ਕੇ ਕੁਝ ਨਹੀਂ ਦੱਸ ਰਹੀ ਭੈਣ। ਅਸੀਂ ਕਾਫੀ ਕੋਸ਼ਿਸ਼ ਕੀਤੀ। क्या नाम है जी? किसका नाम है बहन जी? किसका नाम है दीदी? है बहन, क्या नाम है जी? किसका नाम है?
नाम बता दे।
क्या नाम है बताओ, इसका नाम बता दो, क्या है बच्चे का नाम, क्या है, क्या नाम है इसका? ए दीदी, क्या नाम है इसका? क्या नाम है? हैं? क्या नाम है इसके? पापा का नाम क्या है? बच्चे के पापा का नाम क्या है? बता दो बहन। तुम कहाँ से आई थी, कहाँ की रहने वाली हो, बताओ। ਬਸ ਇਦਾਂ ਚੁੱਪ ਹੀ ਆ। ਤੇ ਇਹ ਹੁਣ ਦੀ ਚੁੱਪ ਨਹੀਂ, ਇਹ ਪਰਸੋਂ ਤੋਂ ਹੀ ਆ। ਪਹਿਲਾਂ ਉਹ ਢਾਬੇ ਵਾਲਿਆਂ ਨੇ ਵੀ ਬਹੁਤ ਕੋਸ਼ਿਸ਼ ਕੀਤੀ, ਫਿਰ ਅੱਜ ਸਵੇਰ ਦੇ ਪੁਲਿਸ ਵੱਲੋਂ ਵੀ, ਇਸ਼ਪ੍ਰੀਤ ਹੋਣਾ ਵੱਲੋਂ ਵੀ, ਉੱਥੋਂ ਦੋਰਾਹੇ ਦੇ ਲੋਕਲ ਲੋਕਾਂ ਵੱਲੋਂ ਵੀ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਇਹ ਇੱਕ ਵੀ ਲਫ਼ਜ਼ ਨਹੀਂ ਬੋਲ ਰਹੀ। ਇਹਦੇ ਕੱਪੜੇ ਵਗੈਰਾ ਵੀ ਉੱਥੇ ਚੇਂਜ ਕਰਾਏ, ਬਹੁਤ ਮਾੜੇ ਹਾਲ ਸੀ ਕੱਪੜਿਆਂ ਦੇ, ਗੰਦੇ ਕੱਪੜੇ ਪਾਏ ਹੋਏ ਸੀਗੇ। ਤੇ ਇਹਦੇ ਕੋਲੋਂ 25-30 ਰੁਪਈਏ ਵੀ ਮਿਲੇ ਆ, ਪਰ ਹੋਰ ਕੋਈ ਆਇਡੈਂਟੀਟੀ ਜਾਂ ਕੋਈ ਹੋਰ ਚੀਜ਼ ਇਹਦੇ ਕੋਲੋਂ ਕੁਝ ਵੀ ਨਹੀਂ ਮਿਲਿਆ।
ਕੁਛ ਨਹੀਂ ਪਤਾ ਕੋਈ ਟਰੱਕ ਵਾਲਾ ਲਾਹ ਗਿਆ ਜਾਂ ਕੁਛ ਵੀ ਜੱਜਮੈਂਟ ਜੀ ਇੱਦਾਂ ਵੀ ਕਿਸੇ ਟਰੱਕ ਵਾਲੇ ਨਾਲ ਨਾ ਚੜ੍ਹ ਕੇ ਆ ਗਈ ਹੋਵੇ ਜਾਂ ਕੋਈ ਟ੍ਰੇਨ 'ਚ ਆਈ ਹੈ।
ਕਿਉਂਕਿ ਵੱਡਾ ਰੋਡ ਆ ਦਿੱਲੀ ਵਾਲਾ, ਹਨਾ, ਇੰਟਰਨੈਸ਼ਨਲ ਰੋਡ ਆ ਉਹ, ਮਤਲਬ ਉੱਥੋਂ ਦਿੱਲੀ ਵਾਲੇ ਪਾਸੇ ਇਹ ਆਈ ਹੈ ਭੈਣ ਜਾਂ ਲੁਧਿਆਣੇ ਵਾਲੇ ਪਾਸੇ ਉਧਰ ਨੂੰ ਗਈ ਆ, ਇਹ ਕੁਝ ਨਹੀਂ ਪਤਾ।
ਹਾਂ, ਵੱਡਾ ਰੋਡ ਆ, ਕੋਈ ਜੱਜਮੈਂਟ ਹੈ ਨਹੀਂ ਜੀ। ਹਾਂਜੀ ਹਾਂਜੀ।
ਉੱਥੇ ਰੇਲਵੇ ਸਟੇਸ਼ਨ ਵੀ ਨੇੜੇ ਹੀ ਆ ਨਾ ਤੁਹਾਡੇ, ਟ੍ਰੇਨ ਤੋਂ ਉਤਰੀ ਹੋਵੇ ਇਹ ਵੀ ਨਹੀਂ ਪਤਾ, ਹਨਾ, ਬੱਸ ਸਟੈਂਡ ਵੀ ਨੇੜੇ ਆ।
ਹਾਂਜੀ ਹਾਂਜੀ, ਨੇੜੇ ਹੀ ਹੈ ਜੀ। ਬੱਸ ਸਟੈਂਡ ਵੀ ਨੇੜੇ ਹੀ ਹੈ ਜੀ।
ਤੇ ਇਹ ਭੈਣ ਦੀ ਦਿਮਾਗੀ ਸਥਿਤੀ ਇੰਨੀ ਕੁ ਜ਼ਿਆਦਾ ਅਪਸੈਟ ਆ ਵੀ ਇਹ ਆਪਣੇ ਆਪ ਨੂੰ ਐਕਸਪਲੇਨ ਨਹੀਂ ਕਰ ਸਕਦੀ, ਦੱਸ ਵੀ ਨਹੀਂ ਪਾ ਰਹੀ ਆਪਣੇ ਆਪ ਬਾਰੇ ਵੀ ਮੈਂ ਕੌਣ ਆ। ਤੇ ਬੱਸ ਤੇ ਆਉਣਾ ਜਾਂ ਹੋਰ ਚੀਜ਼ਾਂ ਕਰਨੀਆਂ ਮੈਨੂੰ ਲੱਗਦਾ ਨਹੀਂ ਵੀ ਇਹ ਕਰ ਸਕਦੀ ਹੋ। ਹੋ ਸਕਦਾ ਇਹਨੂੰ ਕੋਈ ਛੱਡ ਕੇ ਗਿਆ ਹੋਵੇ, ਕਿਉਂਕਿ ਟ੍ਰੇਨ ਦੇ ਵਿੱਚ ਵੀ ਚੜ੍ਹਨਾ ਉਤਰਨਾ ਬੱਚੇ ਨੂੰ ਲੈ ਕੇ ਨਾਲ ਲੱਗਦਾ ਨਹੀਂ, ਪੋਸੀਬਲ ਨਹੀਂ ਵੀ ਇਹ ਕਰ ਸਕਦੀ ਹੈ, ਇੰਨੀ ਅਪਸੈਟ ਹੋਈ ਹੋਈ ਹੈ ਇਸ ਟਾਈਮ। ਤੇ ਬਹੁਤ ਸ਼ੁਕਰੀਆ ਸਰ। ਤੁਸੀਂ ਜਿਵੇਂ ਦੱਸਦੇ ਸੀਗੇ ਵੀ ਜਦੋਂ ਤੁਹਾਨੂੰ ਕਾਲ ਆਈ ਫਿਰ ਤੁਸੀਂ ਉੱਥੇ ਐਸਡੀਐਮ ਸਾਹਿਬ ਦੇ ਪੇਸ਼ ਕੀਤਾ ਇਹਨੂੰ, ਉਹ ਆਰਡਰ ਲੈ ਕੇ ਆਏ ਤੁਸੀਂ ਸਰ।
ਠੀਕ ਹੈ ਸਰ। ਹੋਰ ਨਿਤਿਸ਼ ਜੀ, thank you ਤੁਹਾਡਾ ਬਹੁਤ ਬਹੁਤ, ਤੇ ਤੁਹਾਡਾ ਵੀ ਰਿਤੂ ਭੈਣੇ thank you. Nitish ਜੀ, ਤੁਸੀਂ ਉੱਥੇ ਮੌਕੇ ਤੇ ASI ਸਬ ਇੰਸਪੈਕਟਰ ਹੋ?
ਅਸੀਂ ਸਬ ਇੰਸਪੈਕਟਰ ਹਾਂ ਮੈਂ। ਅਸੀਂ ਮੌਕੇ 'ਤੇ ਉੱਥੇ ਪਹੁੰਚੇ ਸੀ।
ਠੀਕ ਹੈ,
ਥਾਣੇ ਢਾਬੇ ਦੇ ਮਾਲਕ ਵੱਲੋਂ ਸਾਨੂੰ ਫੋਨ 'ਤੇ ਇਤਲਾਹ ਦਿੱਤੀ ਗਈ ਸੀ ਅਤੇ ਸਾਡੇ ਮੈਡਮ ਲੇਡੀ ਫੋਰਸ ਨੇ ਇਹਦੇ ਕੱਪੜੇ ਬਦਲਾਏ, ਪਹਿਲਾਂ ਇਹਦੀ ਹਾਲਤ ਥੋੜ੍ਹੀ ਸੁਧਾਰੀ।
ਠੀਕ ਹੈ ਨਿਤਿਸ਼ ਜੀ। ਜੀ
ਫਿਰ ਅਸੀਂ ਮਾਣਯੋਗ SDM ਸਾਹਿਬ ਤੋਂ ਜੋ ਆਪਣਾ ਪ੍ਰੋਸੈਸ ਪੂਰਾ ਕਰਦੇ ਹੋਏ ਆਗਿਆ ਲੈ ਕਰਕੇ ਤੁਹਾਡੇ ਕੋਲ ਪਹੁੰਚੇ।
ਠੀਕ ਹੈ ਨਿਤਿਸ਼ ਜੀ, thank you. Inspector Sahib, thank you ਤੁਹਾਡਾ ਬਹੁਤ ਬਹੁਤ। ਅਸਲ ਦੇ ਵਿੱਚ ਇਹ ਵੀ ਇੱਕ ਬੜੀ ਚੰਗੀ ਗੱਲ ਹੋਈ ਆ ਜਿਹੜਾ ਭੈਣ ਨੂੰ ਇੱਥੇ ਤੱਕ ਪਹੁੰਚਾਉਣ ਦੇ ਵਿੱਚ, ਮੰਨ ਲਓ ਜਿਹੜਾ ਇਹ ਅੱਜ ਯੰਗ ਸਾਡੇ ਜਿਹੜੇ ਭੈਣ ਭਰਾ ਨੇ ਪੁਲਿਸ ਦੇ ਵਿੱਚ ਨਵੀਂ ਭਰਤੀ ਹੋਈ ਆ, ਤੇ ਇਹ ਵੀਰ ਆਪਣੀ ਡਿਊਟੀ ਨੂੰ, ਆਪਣੀ ਜ਼ਿੰਮੇਵਾਰੀ ਨੂੰ ਇਨਸਾਨੀਅਤ ਦੇ ਨਾਲ ਉਹਨੂੰ ਕੰਬਾਈਨ ਕਰਕੇ ਡਿਊਟੀ ਕਰਦੇ ਨੇ, ਆਪਣੀ ਜ਼ਿੰਮੇਵਾਰੀ ਆਪਣੀ ਡਿਊਟੀ ਦਿਲ ਤੋਂ ਕਰਦੇ ਨੇ। ਜਿਵੇਂ ਨਤੀਸ਼ ਜੀ ਸਬ ਇੰਸਪੈਕਟਰ ਨੇ, ਤੇ ਮਤਲਬ ਇੰਨੇ ਚੰਗੇ ਨੇ ਵੀ ਜਿਨ੍ਹਾਂ ਨੇ ਆਪਣੀ ਕੋਈ ਇਹ ਨਹੀਂ ਹੈਗਾ ਵੀ ਮੈਂ ਕੋਈ ਅਫਸਰ ਹਾਂ ਜਾਂ ਕੁਛ ਹੋਰ ਹਾਂ, ਆਪਣੀ ਜ਼ਿੰਮੇਵਾਰੀ ਨਿਭਾਈ। ਸਵੇਰ ਦੇ ਰੀਤੂ ਭੈਣ ਵੀ ਇਸੇ ਤਰ੍ਹਾਂ ਹੀ ਇਸ਼ਪ੍ਰੀਤ ਦੱਸਦੇ ਨੇ, ਇਸ ਭੈਣ ਦੇ ਆਸ-ਪਾਸ ਹੀ ਨੇ, ਇਹਨਾਂ ਦੀ ਕੇਅਰ, ਬੱਚੇ ਦੀ ਕੇਅਰ, ਇਹਦੇ ਬੱਚੇ ਦੀ ਫੀਡ, ਮਤਲਬ ਰਵਿੰਦਰ ਜੀ ਸ਼ੁਕਰੀਆ ਇਹਨਾਂ ਦਾ ਜਿਨ੍ਹਾਂ ਨੇ ਆਪਣਾ ਫਰਜ਼ ਨਿਭਾਇਆ, ਤੇ ਅੱਗੋਂ ਇਹ ਫਰਜ਼ ਨਿਭਾਉਣ ਦੀ ਜ਼ਿੰਮੇਵਾਰੀ ਹੁਣ ਤੁਹਾਡੀ ਆ ਸਾਰਿਆਂ ਦੀ। ਇਹ ਡਿਊਟੀ ਹੁਣ ਆਪਣੀ ਬਣਦੀ ਆ ਵੀ ਆਪਾਂ ਇਸ ਭੈਣ ਨੂੰ ਇਹਦੇ ਘਰ ਤੱਕ ਪਹੁੰਚਾਉਣ ਲਈ ਇਹਨੂੰ ਸ਼ੇਅਰ ਕਰੀਏ। ਜੇ ਕੋਈ ਥੋੜ੍ਹਾ ਬਹੁਤਾ ਵੀ ਇਹਦੇ ਭੈਣ ਦੇ ਚਿਹਰੇ ਨੂੰ ਪਹਿਚਾਣਦਾ ਵਾ ਕਿਸੇ ਤਰੀਕੇ, ਤਾਂ ਤੁਸੀਂ ਵੀ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਧੰਨਵਾਦ। ਇਸ਼ੂ ਸ਼ੁਕਰੀਆ, ਗਿੰਨੀ ਵੀਰੇ ਬਹੁਤ ਧੰਨਵਾਦ, ਸਿਮੂ ਵੀਰੇ ਸ਼ੁਕਰੀਆ ਤੇਰਾ ਭਾਈ।
ਇਹ ਤੁਹਾਡੇ ਹੌਸਲੇ ਨਾਲ ਹੈ ਜੀ ਅਸੀਂ ਆ ਰਹੇ ਹਾਂ।
ਨਹੀਂ ਨਹੀਂ, waheguru ਕਰਾਉਂਦੇ ਨੇ ਸੱਚੇ ਪਾਤਸ਼ਾਹ।
ਹਾਂਜੀ।
ਆਹ ਨਿੱਕੀ ਜਿਹੀ ਜਾਨ ਆ, ਕੋਈ ਖੋਹ ਕੇ ਲੈ ਜਾਂਦਾ ਇਹ ਤੋਂ।
ਹਾਂਜੀ ਬਸ, ਹਾਂਜੀ, ਖੋਹ ਕੇ ਲੈ ਜਾਂਦਾ ਜੀ।
ਅੱਜ ਕੱਲ੍ਹ ਤੁਹਾਨੂੰ ਪਤਾ, ਅੱਜ ਕੱਲ੍ਹ ਤਾਂ ਊਂ ਨਹੀਂ ਛੱਡਦੇ, ਚੰਗੇ ਭਲੇ ਨੂੰ ਲੈ ਜਾਂਦੇ ਆ।
ਉੱਥੇ ਆਏ ਨਾ ਢਾਬੇ ਦੇ ਰਾਹ 'ਤੇ ਕੱਟ ਵੀ ਹੈ ਨਹੀਂ ਗਾ, ਜਾਣੀ ਕਿ ਜੀਟੀ ਰੋਡ ਆ ਵੀ ਹਾਈਪਰ ਹੋ ਕੇ ਭੱਜ ਕੇ ਬੱਚੇ ਨੂੰ ਸਿੱਟ ਦਿੰਦੀ ਹੈ, ਕੁਛ ਵੀ ਹੋ ਸਕਦਾ ਸੀ, ਦੁਰਘਟਨਾ ਵਾਪਰ ਸਕਦੀ ਸੀ।
ਹੂੰ ਹੂੰ ਜਿਹਨੇ ਉਹ ਪਹਿਲਾਂ ਸਾਨੂੰ ਕਾਲ ਕੀਤੀ, ਉਹ ਦੱਸਦਾ ਸੀ ਵੀ ਕੁੱਟ ਰਹੀ ਸੀ ਇਹ ਬੱਚੇ ਨੂੰ।
ਹਾਂਜੀ, ਉਹੀ ਆ ਨਾ ਹੀ ਕੁੱਟ ਰਹੀ ਸੀਗੇ, ਇਹ ਵੀ ਦੰਦੀ ਵੱਢਦੀ ਸੀ, ਸਾਨੂੰ ਵੀ ਦੱਸਿਆ ਤਾਂ।
ਹੂੰ
ਫਿਰ ਇਹ ਮੰਜੇ 'ਤੇ ਪਈ ਸੀਗੀ, ਉਹ ਵੀਡੀਓ ਮੇਰੇ ਕੋਲ ਮੌਕੇ 'ਤੇ ਢਾਬੇ ਦੀ ਹੈਗੀ ਆ, ਉਹ ਮੈਂ ਸ਼ੇਅਰ ਕਰਵਾ ਦੂੰਗਾ।
ਹਾਂ, ਉਹ ਲਗਾ ਦਾਂਗੇ ਵਿੱਚ ਆਪਾਂ।
ਹਾਂਜੀ ਹਾਂਜੀ ਹਾਂਜੀ
ਪਰਸੋਂ ਜਿੱਥੇ ਮੈਂ ਲੁਧਿਆਣੇ ਤੋਂ ਗੇੜਾ ਲਾ ਕੇ ਆ ਰਿਹਾ ਸੀਗਾ ਤੇ ਉਦੋਂ ਦੇਖਿਆ ਸੀਗੇ ਵੀ
ਹੂੰ
ਹਾਂ,
ਐਂ ਢਾਬੇ 'ਤੇ, ਉੱਦਣ ਵੀ ਢਾਬੇ 'ਤੇ ਬੈਠੇ ਸੀਗੇ ਅਤੇ ਫਿਰ
ਹੂੰ
ਰਾਤ ਨੂੰ।
ਮੈਂ ਵੀਡੀਓ ਵੂਡੀਓ ਪਾ ਤੀ ਵੀਰੇ ਨੂੰ, ਫਿਰ ਤੁਹਾਨੂੰ ਅੱਗੇ ਸ਼ੇਅਰ ਕਰਤੀ ਜੀ, ਫਿਰ ਅੱਜ ਅਸੀਂ ਤਾਂ ਲੈ ਕੇ ਆਏ।
ਓਕੇ। 3J ਢਾਬੇ ਵਾਲਿਆਂ ਦਾ ਵੀ ਧੰਨਵਾਦ ਆ ਭਾਈ, ਉਹਦੇ ਮਾਲਕ ਦਾ, ਹਨਾ, ਉਹਨੇ ਵੀ ਆਪਣਾ।
ਹਾਂਜੀ, ਉੱਥੇ ਫਿਰ ਚਰਨਜੀਤ ਪੁਲਿਸ ਮੁਲਾਜ਼ਮ ਇੱਕ ਹੋਰ ਨੇ, ਉਹ ਇੱਥੇ ਆਏ ਨਹੀਂ ਹੈਗੇ, ਉਹਨਾਂ ਨੇ ਵੀ ਨਾਲ ਉਹ ਵੀ ਹੈਲਪ ਇੱਦਾਂ ਕਰਦੇ ਰਹਿੰਦੇ ਆ, ਉਹਨਾਂ ਨੇ ਕਿਹਾ ਸਾਨੂੰ ਕਾਲ ਕਰਤੀ ਸੀ ਉਹਨਾਂ ਨੇ ਵੀ।
ਹੂੰ ਹੂੰ ਚਲੋ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਬਸ ਹੱਲ ਹੋ ਗਿਆ ਜੀ। ਠੀਕ।
waheguru ਜੀ ਕਾ ਖਾਲਸਾ, waheguru.